ਔਰ ਇਸੇ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਵੀ ਇਹ ਰੈਲੀਆਂ ਦਾ ਦੀ ਸ਼ੁਰੂਆਤ ਹੋ ਰਹੀ ਹੈ। ਸਭ ਤੋਂ ਪਹਿਲੇ 4 ਤਰੀਕ ਵਾਲੇ ਦਿਨ 4 ਤਰੀਕ ਨੂੰ ਸੋਧਾ 4 ਮਈ ਨੂੰ ਇਹ ਐਤਵਾਰ ਵਾਲੇ ਦਿਨ 4 ਮਈ ਐਤਵਾਰ ਸੰਗਰੂਰ ਦੇ ਵਿੱਚ ਸਟੇਟ ਪੱਧਰ ਦੀ ਜਿਹੜੀ ਰੈਲੀ ਹੈ ਉਹ ਸਾਡੀ ਹੋ ਰਹੀ। 6 ਤਰੀਕ ਤੋਂ ਲੈ ਕੇ 14 ਤਰੀਕ ਤੱਕ ਫਿਰ ਪੂਰੇ ਜ਼ਿਲ੍ਹਿਆਂ ਦੇ ਅੰਦਰ ਇਹ ਰੈਲੀਆਂ ਦਾ سلسلہ ਜਾਰੀ ਹੋਏਗਾ ਔਰ ਪੰਜਾਬ ਦੇ ਹਰ ਜ਼ਿਲ੍ਹੇ ਦੇ ਵਿੱਚ ਸੰਵਿਧਾਨ ਬਚਾਓ ਰੈਲੀਆਂ 6 ਤਰੀਕ ਤੋਂ ਲੈ ਕੇ 14 ਤਰੀਕ ਤੱਕ ਹੋਣਗੀਆਂ 4 ਤਰੀਕ ਨੂੰ ਸੰਗਰੂਰ ਦੇ ਵਿੱਚ ਸਟੇਟ ਪੱਧਰੀ ਜਿਹੜੀ ਰੈਲੀ ਹੈ ਸੰਵਿਧਾਨ ਬਚਾਓ ਰੈਲੀ ਉਹ ਹੋਣ ਜਾ ਰਹੀ ਹੈ ਔਰ ਇਹਦੇ ਨਾਲ ਨਾਲ ਕਾਂਗਰਸ ਪਾਰਟੀ ਨੇ ਫੈਸਲਾ ਕੀਤਾ ਹੈ ਕਿ ਇਹਦੇ ਬਾਅਦ ਇਹ ਪੜਾਅ ਖਤਮ ਹੋਣ ਤੋਂ ਬਾਅਦ ਜ਼ਿਲ੍ਹਕਾਂ ਦਾ ਅਸੀਂ ਵਿਧਾਨ ਸਭਾ ਵਾਈਜ਼ ਵੀ ਜਿਹੜੀਆਂ 117 ਹਲਕਿਆਂ ਦੇ ਵਿੱਚ ਫਿਰ ਰੈਲੀਆਂ ਕਰਨ ਜਾ ਰਹੇ ਹਾਂ ਔਰ ਪੂਰੇ ਅਸੀਂ ਸਟੇਟ ਨੂੰ ਇਹਦੇ ਵਿੱਚ ਅਸੀਂ ਕਵਰ ਕਰਾਂਗੇ ਔਰ ਸਾਡੇ ਪ੍ਰਧਾਨ ਰਾਜਾ ਬੜਿੰਗ ਜੀ ਨੇ ਮੈਨੂੰ ਆਦੇਸ਼ ਦੇ ਕੇ ਇੱਥੇ ਭੇਜਿਆ ਮੈਂ ਅੱਜ ਇੱਥੇ ਆਇਆ ਹਾਂ ਔਰ ਅਸੀਂ ਇਹਨਾਂ ਤਿਆਰੀਆਂ ਦਾ ਸਾਰੇ ਮਿਲ ਕੇ ਜਾਇਜਾ ਲਾਂਗੇ ਔਰ ਸਾਰੀਆਂ ਤਿਆਰੀਆਂ ਜਿਹੜੀਆਂ ਹੈਗੀਆਂ ਉਹ ਨਾਲ ਮਿਲ ਕੇ ਸਾਰੀ ਤਿਆਰੀਆਂ ਇਹ ਹੋਣ ਸੰਗਰੂਰ ਦੇ ਵਿੱਚ 4 ਤਰੀਕ ਦੀ ਰੈਲੀ ਨੂੰ ਸਫਲ ਕਰਨ ਵਾਸਤੇ ਅੱਜ ਮੇਰਾ ਮੇਨ ਮਕਸਦ ਜਿਹੜਾ ਇੱਥੇ ਆਉਂਦਾ ਉਹ ਇਹ ਹੈ ਕਿ ਜਿਹੜੀ 4 ਮਈ ਦੀ ਰੈਲੀ ਹੈ ਉਹਨੂੰ ਸਫਲ ਕਰਨ ਵਾਸਤੇ ਅੱਜ ਇਹ ਸਾਰੇ ਸਾਥੀਆਂ ਨਾਲ ਮੈਂ ਮੀਟਿੰਗ ਕਰਨ ਵਾਸਤੇ ਆਇਆ ਹਾਂ ਔਰ ਇਹ ਜਿਹੜੀਆਂ ਰੈਲੀਆਂ ਦਾ سلسلہ ਇਹ ਜਾਰੀ ਹੋਵੇ ਇਹਦੇ ਵਾਸਤੇ ਅਸੀਂ ਸਾਰੇ ਮੀਟਿੰਗ ਕਰਾਂਗੇ ਸੱਜਣ ਰੋਣੀ ਬੋਲੀਆ ਸਭਰੋਲ ਵਿੱਚ ਔਰ ਵਿੱਚ ਕਿਹੜੇ ਕਿਹੜੇ ਵੱਡੇ ਲੀਡਰ ਪੋਚਣ ਦੀ ਜਿਹੜੀ ਉਮੀਦ ਅਸੀਂ ਕਰੀ ਪਹਿਲੀ ਗੱਲ ਇਹ ਹੈ ਕਿ ਸਾਡੇ ਜਨਰਲ ਸੈਕਟਰੀ ਪਰਪੇਸ਼ ਬਖੇਰ ਜੀ ਇਸ ਰੈਲੀ ਦੇ ਵਿੱਚ ਆਉਣਗੇ ਔਰ ਇਹ ਸਟੇਟ ਦੇ ਵਿੱਚ ਤੋਂ ਇਲਾਵਾ ਇਹ ਜਿਹੜੀ ਰੈਲੀ ਹੈ ਇਦੇ ਵਿੱਚ ਨੈਸ਼ਨਲ ਪੱਧਰ ਤੇ ਹੋਰ ਵੀ ਲੀਡਰ ਜਿਹੜੇ ਆ ਕਿਉਂਕਿ ਉਹਨਾਂ ਨਾਲ ਅਜੇ ਸਲਾਮ ਮਚਰਾ ਚੱਲ ਰਿਹਾ ਹੈ ਔਰ ਮੈਂ ਉਸ ਦਲ ਨੂੰ ਅਜੇ ਡਿਸਕਲੋਸ ਨਹੀਂ ਕਰਾਂਗਾ ਲੇਕਿਨ ਇਹ ਮੈਂ ਤੁਹਾਨੂੰ ਇੰਨੀ ਗੱਲ ਕਹਿ ਰਿਹਾ ਕਿ ਇਹਦੇ ਵਿੱਚ ਨੈਸ਼ਨਲ ਪੱਧਰ ਤੇ ਜਿਹੜੇ ਸਭ ਤੋਂ ਵੱਡੇ ਲੀਡਰ ਹੈ ਉਹਨਾਂ ਦੀ ਆਉਣ ਦੀ ਸੰਭਾਵਨਾ ਹੈ ਤਾਂ 2027 ਨੂੰ ਲੈ ਕੇ ਕੁਰੀਆਂ ਜੜੀ ਵਿਖੇ ਜਾ ਰਹੀਆਂ ਆ ਹਲਕਾ ਵਾਰਿਸ ਕੋਆਰਡੀਨੇਟਰ ਵੀ ਨਿਕਲ ਕੇ ਕੀ ਏਜੰਡਾ ਲੈ ਕੇ ਚੱਲਦੇ ਪਾ ਦੇਖੋ ਪਾਰਟੀ ਦਾ ਬੜਾ ਸਿੰਪਲ ਏਜੰਡਾ ਹੈ ਕਾਂਗਰਸ ਪਾਰਟੀ ਕਿਸ ਮਕਸਦ ਵਾਸਤੇ ਇਹ ਇਲੈਕਸ਼ਨਾਂ ਵਿਆਸਤੇ ਉਤਰ ਰਹੀ ਹੈ ਉਹਨਾਂ ਦਾ ਮਕਸਦ ਹੈ ਕਿ ਕਿਸਾਨ ਦਾ ਮਜ਼ਦੂਰ ਦੀ ਗੱਲ ਹੋਵੇ ਅੱਜ ਜਿਹੜਾ ਕਿਸਾਨ ਹੈ ਉਹ ਸਭ ਤੋਂ ਜ਼ਿਆਦਾ ਦੁਖੀ ਹੈ ਛੜਕਾਂ ਦੇ ਉੱਪਰ ਉਤਰਿਆ ਹੋਇਆ ਹੈ ਮਜ਼ਦੂਰ ਦੁਖੀ ਹੈ ਬੇਰੁਜ਼ਗਾਰੀ ਦਾ ਆਲਮ ਹੈ ਗੁੰਡਾਗਰਦੀ ਹੈ ਨਸ਼ਿਆਂ ਦਾ ਜਿਹੜਾ ਆ ਉਹ ਘਰ-ਘਰ ਦੇ ਵਿੱਚ ਇਸ ਤਰ੍ਹਾਂ ਨਾਲ ਫੈਲੇ ਹੋਏ ਆ ਔਰ ਇਹ ਸਰਕਾਰ ਹਰ ਪਲੇਟਫਾਰਮ ਤੇ ਫੇਲ ਹੋਈ ਹੈ ਏ ਸਰਕਾਰ ਦੀਆਂ ناکامیਆਂ ਨੂੰ ਲੈ ਕੇ ਅਸੀਂ ਲੋਕਾਂ ਦੇ ਵਿੱਚ ਜਾਵਾਂਗੇ ਔਰ ਆਪਣੀਆਂ ਪਿਛਲੇ ਜਿਹੜੀਆਂ ਅਸੀਂ ਪ੍ਰਾਪਤੀਆਂ ਕੀਤੀਆਂ ਸਾਡੀ ਸਰਕਾਰ ਜਿਹੜੀ 17 ਤੋਂ 22 ਤੱਕ ਰਹੀ ਹੈ ਅਸੀਂ ਉਹਨਾਂ ਦੀਆਂ ਅੱਛੇ ਕੰਮਾਂ ਨੂੰ ਲੈ ਕੇ ਲੋਕਾਂ ਤੱਕ ਚਾਵਾਂਗੇ ਸਰ ਵੱਡੀ ਚੁਣੌਤੀ ਕਿਤੇ ਨਾ ਕਿਤੇ ਪਾਰਟੀ ਦੀ ਆਪਸੀ ਪੋਟ ਹੋ ਗਈ ਜਿਸ ਨੂੰ ਸੰਗਠਿਤ ਕਰਨਾ ਸਭ ਤੋਂ ਵੱਡੀ ਚੁਣੌਤੀ ਹੋਏ ਦੇਖੋ ਇਹ ਪਰਿਵਾਰ ਬਹੁਤ ਵੱਡਾ ਪਾਰਟੀ ਬਹੁਤ ਵੱਡੀ ਹੈ ਔਰ ਜਿੱਥੇ ਜਿਆਦਾ ਭਾਂਡੇ ਹੋਣ ਕਿਤੇ ਨਾ ਕਿਤੇ ਖੜਕ ਵੀ ਜਾਂਦੇ ਆ ਸੱਜਣੋ ਉਹ ਕੋਈ ਗੱਲ ਨਹੀਂ ਲੇਕਿਨ ਇਹਦਾ ਮਤਲਬ ਨਹੀਂ ਕਿ ਪਰਿਵਾਰ ਦੇ ਵਿੱਚ ਕਿਤੇ ਵਿਘਨ ਹੈ ਪਰਿਵਾਰ ਦੇ ਵਿੱਚ ਕਿਤੇ ਇਸ ਗੱਲ ਦਾ ਝਗੜਾ ਹੈ ਮਾੜਾ ਮੋਟਾ ਇਹ ਜਿਹਨੂੰ ਕਹਿੰਦੇ ਨੇ ਸਪੋਰਟਸਮੈਨ ਦੀ ਤਰ੍ਹਾਂ ਇਹ ਸਭ ਲੋਕ ਕੰਮ ਕਰਦੇ ਆ ਤੇ ਕਿਤਨਾ ਕਿਤੇ ੱਟੀ ਮਾਰ ਕੇ ਇੱਕ ਦੂਸਰੇ ਉੱਕੇ ਲੱਗਣ ਦੀ ਵੀ ਕੋਸ਼ਿਸ਼ ਕਰਦੇ ਆ ਇਹ ਸਪੋਰਟਸਮੈਨ ਸਪਿਰਟ ਹੈ ਔਰ ਮੈਂ ਇਹ ਮਹਿਸੂਸ ਕਰਦਾ ਕਿ ਕਾਂਗਰਸ ਪਾਰਟੀ ਜਿੱਤ ਲਈ ਦੇਖੋਗੇ ਜੋ ਪਿਆਰੀ ਦੇ ਨਾਲ ਉਤਰੇਗੀ ਜਿਹੜਾ ਵੀ ਕੋਈ ਕੈਂਡੀਡੇਟ ਸਾਡਾ ਕਿਸੇ ਵੀ ਵਿਧਾਨ ਸਭਾ ਚ ਉਤਰੇਗਾ ਉਹਨੂੰ ਚੇਤਾਣ ਵਾਸਤੇ ਸਾਰੀ ਪਾਰਟੀ ਜਿਹੜੀ ਹੈ ਉਹ ਜੀ ਜਾਣਾਂ ਮਿਹਨਤ ਕਰੇਗੀ 27 ਦੀ ਤਿਆਰੀ ਵਜੋਂ ਉਹ ਚੋਣ ਪ੍ਰਚਾਰ ਵਜੋਂ ਦੇਖਿਆ ਜਾ ਉਹਨਾਂ ਤੇ ਕੋਈ ਇਹ ਤੇ ਕੋਈ ਸ਼ੱਕ ਨਹੀਂ ਅਸੀਂ ਤੇ 27 ਦੀ ਤਿਆਰੀ ਅਰੰਭ ਕਈ ਬੈਠੇ ਹੋਏ ਆ ਇਹ ਤੇ ਕੋਈ ਸ਼ੱਕ ਵਾਲੀ ਗੱਲ ਹੈਗੀ ਨਹੀਂ ਕਿ 27 ਦੀ ਵੀ ਤਿਆਰੀ ਕਰਕੇ ਬੈਠੇ ਹੋਏ ਆ ਅਸੀਂ 29 ਦੀ ਵੀ ਤਿਆਰੀ ਕਰਕੇ ਬੈਠੇ ਹੋਏ ਆ ਉਹ ਸਾਡੀ ਪਾਰਟੀ ਦਾ ਮੋਟਿਵ ਹੈ ਕਿ ਇਹ ਇਲੈਕਸ਼ਨਾਂ ਨੂੰ ਲੜਨਾ ਕਿਉਂਕਿ ਪੋਲੀਟੀਕਲ ਪਾਰਟੀ ਦਾ ਕੰਮ ਕੀ ਹੈ ਪੋਲੀਟੀਕਲ ਪਾਰਟੀ ਦਾ ਕੰਮ ਹੈ ਇਲੈਕਸ਼ਨਾਂ ਨੂੰ ਲੜਨਾ ਇਲੈਕਸ਼ਨਾਂ ਜਿੱਤਣਾ ਲੋਕਾਂ ਦੇ ਮਸਲਿਆਂ ਨੂੰ ਹੱਲ ਕਰਨਾ ਲੋਕਾਂ ਦੀਆਂ ਗੱਲਾਂ ਕਰਨੀਆਂ ਔਰ ਇਹ ਇਹਦੇ ਵਾਸਤੇ ਸਾਡਾ ਕਾਂਗਰਸ ਪਾਰਟੀ ਹਮੇਸ਼ਾ ਕਰਦੀ ਰਹੀ ਹੈ ਕਰਦੀ ਰਹੀ ਹੈ ਸਰਕਾਰ ਕਾਲੀ ਗੱਲ ਹਾਸ਼ੀਏ ਤੇ ਚੱਲ ਰਹੀ ਹੈ ਕਿਉਂਕਿ ਉਹਨਾਂ ਦੀ ਆਪਸੀ ਕੁੱਟ ਜਾਂ ਪਾਰਟੀ ਵਿੱਚ ਜਿਹੜੀ ਕੁੱਟ ਪਈ ਹੈ ਵੰਡ ਪਈ ਹੈ ਉਸ ਨੂੰ ਲੈ ਕੇ ਕਾਫੀ ਗਰਾਫਰ ਦਾ ਨੀਚੇ ਹੈ ਦੂਜੇ ਪਾਸੇ ਗੱਲ ਕਰੀ ਤਾਂ ਮੌਜੂਦਾ ਸਰਕਾਰ ਨੂੰ ਤੇ ਵੀ ਤਰ੍ਹਾਂ ਦੇ ਜਾਂ ਲੱਗੇ ਜਾਂ ਕਹ ਜੀ ਰੁਕ ਕੋਈ ਨਹੀਂ ਨਹੀਂ ਲੱਗਦਾ ਕਿ 2027 ਵਿੱਚ ਕਾਂਗਰਸ ਇਸ ਤਰ੍ਹਾਂ ਦੇ ਕਰੇਗੀ ਇਸ ਤੀਰ ਦਾ ਫੈਸਲਾ ਤੇ ਉਹ ਕਾਂਗਰਸ ਪਾਰਟੀ ਜਿਹੜੀਆਂ ਵੀ ਪ੍ਰਾਪਤੀਆਂ ਹਾਸਲ ਕਰੇਗੀ ਉਹ ਆਪਣੇ ਚੰਗੇ ਕੰਮਾਂ ਤੇ ਕਰੇਗੀ। ਔਰ ਮੈਂ ਤੁਹਾਨੂੰ ਇਹ ਗੱਲ ਕਹੀ ਹੈ ਕਿ ਅਸੀਂ ਚਾਹੇ ਅਕਾਲੀ ਦਲ ਹੈ ਚਾਹੇ ਭਾਜਪਾ ਹੈ ਚਾਹੇ ਤੁਸੀਂ ਇਹ ਕਹੋ ਆਮ ਆਦਮੀ ਪਾਰਟੀ ਹੈ ਔਰ ਕਿਸ ਹੱਦ ਤੱਕ ਇਹਨਾਂ ਇਹ ਹਾਸ਼ੀਏ ਤੇ ਪਾਰਟੀਆਂ ਪਹੁੰਚ ਰਹੀਆਂ ਹਨ। ਉਹ ਇਹਨਾਂ ਪਾਰਟੀਆਂ ਨੂੰ ਲੋਕ ਜਾਣ ਚੁੱਕੇ ਆ ਇਹ ਪਾਰਟੀਆਂ ਲੋਕ ਦੇਖ ਚੁੱਕੇ ਆ ਕਿ ਇਹਨਾਂ ਦੇ ਇਹਨਾਂ ਦੀਆਂ ਪ੍ਰਾਪਤੀਆਂ ਜ਼ੀਰੋ ਬਟਾ ਜ਼ੀਰੋ ਹੈਗੀਆਂ ਔਰ ਇਸੇ ਗੱਲ ਦਾ ਕਾਰਨ ਨੇ ਕਿ ਲੋਕਾਂ ਨੂੰ ਜਿੰਨੀਆਂ ਵੀ ਆਸ ਉਮੀਦਾਂ ਹੈ ਉਹ ਕਾਂਗਰਸ ਪਾਰਟੀ ਦੇ ਕੋਲ ਹੈ ਔਰ ਕਾਂਗਰਸ ਪਾਰਟੀ ਆਪਣੀਆਂ ਆਸ ਉਮੀਦਾਂ ਤੇ ਖਰੀ ਉਤਰੇਗੀ ਆਪਣੇ ਇਮਤਿਹਾਨ ਤੇ ਖਰੀ ਉਤਰੇਗੀ ਅਸੀਂ ਸਾਰੇ ਯੂਨਾਈਟ ਹੋ ਕੇ ਇਲੈਕਸ਼ਨ ਨੂੰ ਲੜਾਂਗੇ ਰੇਤਾ ਸਾਹਿਬ ਆਮ ਆਦਮੀ ਪਾਰਟੀ ਜਿਹੜੇ ਬਦਲਾਅ ਲੈ ਕੇ ਆਈ ਮੈਂ ਤੇ ਇੱਕ ਗੱਲ ਮਹਿਸੂਸ ਕਰਨਾ ਹੈ ਕਿ ਆਮ ਆਦਮੀ ਪਾਰਟੀ ਦਾ ਜਿਹੜਾ ਬਦਲਾਅ ਸੀਗਾ ਉਹ ਤੇ ਉਹਨਾਂ ਦੇ ਘਰਾਂ ਤੱਕ ਬਦਲਾਅ ਆਇਆ ਹੈ ਜਿਹੜੇ ਬੰਦੇ ਆ ਤੁਸੀਂ ਐਮਐਲਏ ਦੇ ਨਿਗਾਹ ਮਾਰ ਕੇ ਦੇਖ ਲਓ ਜ਼ਮੀਨਾਂ ਖਰੀਦ ਰਿਹਾ ਕੋਠੀਆਂ ਖਰੀਦ ਰਿਹਾ ਠੱਗੀਆਂ ਮਾਰ ਰਿਹਾ ਉਹਨਾਂ ਦਾ ਇਸ ਤੋਂ ਇਲਾਵਾ ਕੋਈ ਕੰਮ ਹੈ ਨਹੀਂ ਤੁਸੀਂ ਇੱਕ ਮੈਨੂੰ ਗੱਲ ਦੱਸ ਦਿਓ ਕਿ ਕਿਹੜਾ ਪਿੰਡ ਆ ਜਿੱਥੇ ਨਸ਼ਿਆਂ ਦੇ ਨਾਲ ਲੋਕ ਨਹੀਂ ਮਾਰੇ ਜਾ ਰਹੇ ਅੱਜ ਨਸ਼ਿਆਂ ਨਾਲ ਪੂਰੀ ਹਾਲਾਤ ਦੇ ਵਿੱਚ ਗੁਜ਼ਰੀ ਹੈ ਔਰ ਕਿਹੜਾ ਇਲਾਕਾ ਆ ਜਿੱਥੇ ਗੁੰਡਾਗਰਦੀ ਲੁੱਟਫੋਮਾ ਨਹੀਂ ਹੋ ਰਹੀਆਂ ਇਹ ਪੰਜਾਬ ਅੱਜ ਬੁਰੇ ਹਾਲਾਤ ਦੇ ਵਿੱਚ ਪਹੁੰਚਿਆ ਹੈ 3 ਸਾਲ ਦੀ ਜਿਹੜੀ ਏਮ ਹੈ ਇਹਨਾਂ ਨੂੰ ਕਹਾਂ ਕਿ ਇਹਨਾਂ ਦੀ ਕੋਈ ਪ੍ਰਾਪਤੀ ਹੈ ਉਹ ਸਿਰਫ ਇੱਕੋ ਗੱਲ ਦੀ ਪ੍ਰਾਪਤੀ ਹੈ ਕਿ ਇਹਨਾਂ ਦੇ ਪੰਜ ਚਾਰ ਐਮਐਲਏ ਨੇ ਮੁੱਖ ਮੰਤਰੀ ਸਮੇਤ ਆ ਨਵੇਂ ਨਵੇਂ ਵਿਆਹ ਕਰਵਾ ਲਈ ਉਹਨਾਂ ਨੇ ਮੁੱਖ ਮੰਤਰੀ ਵੀ ਨਵੀਂ ਵੋਟੀ ਲਾਇਆ ਤੇਰਾ ਉਹ ਬਾਕੀ ਵੀ ਸਾਰੇ ਇਹੇ ਕੰਮਾਂ ਤੇ ਲੱਗੇ ਆ ਇਹਨਾਂ ਦਾ ਹੋਰ ਕੰਮਾਂ ਨੂੰ ਕੋਈ ਆਸੂ ਲੈ ਕੇ ਕਾਂਗਰਸ ਪਾਰਟੀ ਦੇ ਨਾਮ ਦੇਖੋ ਕਾਂਗਰਸ ਪਾਰਟੀ ਇਹ ਹਮਲੇ ਤੋਂ ਮੁਹਿਰ ਕੇ ਬਹੁਤ ਦੁਖੀ ਹੈ ਔਰ ਕਾਂਗਰਸ ਪਾਰਟੀ ਦੇ ਸਾਡੇ ਬਹੁਤ ਆਲਾ ਕਮਾਂਡ ਰਾਹੁਲ ਗਾਂਧੀ ਜੀ ਕੱਲ ਉਧਰ ਆ ਕੇ ਆਏ ਔਰ ਉਸ ਜਗ੍ਹਾ ਦੇ ਉੱਪਰ ਆਏ ਔਰ ਅਸੀਂ ਸਾਰੇ 117 ਹਲਕਿਆਂ ਦੇ ਵਿੱਚ ਪ੍ਰੋਟੈਸਟ ਰੈਲੀਆਂ ਕਰ ਰਹੇ ਹਾਂ ਅਸੀਂ ਸਾਰਿਆਂ ਨੇ ਸ਼ਰਧਾਂਜਲੀ ਸਮਰੋਹ ਜਿਹੜੇ ਲੋਕ ਮਾਰੇ ਗਏ ਉਹਨਾਂ ਵਾਸਤੇ ਸ਼ਰਧਾਂਜਲੀ ਸਮਰੋਹ ਰੱਖਿਆ ਔਰ ਜਿਹੜੇ ਅੱਤਵਾਦ ਦਾ ਫਾਤਮਾ ਹੋਵੇ ਇਹਦੇ ਖਿਲਾਫ ਵੀ ਪ੍ਰੋਟੈਸਟ